ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਕਿ ਕਿਵੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨਾਲ ਇੱਕ ਗੰਗਾ ਰਾਮ ਬ੍ਰਾਹਮਣ, ਜਿਹਦਾ ਨਾਂ ਸੀ, ਕਿਸ ਤਰ੍ਹਾਂ ਉਸ ਦਾ ਮੇਲ ਗੁਰੂ ਜੀ ਨਾਲ ਹੋਇਆ। ਸੰਗਤ ਅਜਿਹੀ ਟਕਸਾਲ ਹੈ ਜਿਸ ਵਿੱਚ ਹਰ ਪ੍ਰਕਾਰ ਦੀ ਘਾੜਤ ਘੜੀ ਜਾਂਦੀ ਹੈ। ਅਜਿਹੀ ਸੰਗਤ, ਜਿਹੋ ਜਿਹੀ ਸੰਗਤ ਹੁੰਦੀ ਹੈ, ਉਹੋ ਜਿਹੀ ਰੰਗਤ ਹੋ ਜਾਂਦੀ ਹੈ। ਪੰਜਾਬੀ ਦਾ ਅਖਾਣ ਹੈ, ਭੈੜੀ ਸੰਗਤ ਮਿਲ ਜਾਵੇ ਤਾਂ ਜੀਵਨ ਪੁੱਠੇ ਪਾਸੇ ਲੱਗ ਜਾਂਦਾ ਹੈ, ਚੰਗੀ ਸੰਗਤ ਮਿਲ ਜਾਵੇ ਤਾਂ ਜੀਵਨ ਸੁਧਰ ਜਾਂਦਾ ਹੈ। ਇਸ ਸੁਧਰੇ ਜੀਵਨ ਵਾਲੇ ਹੋਰਨਾਂ ਦੇ ਜੀਵਨ ਵੀ ਸੁਧਾਰ ਦਿੰਦੇ ਹਨ। ਇਸੇ ਤਰ੍ਹਾਂ ਹੀ ਬ੍ਰਾਹਮਣ ਘਰਾਣੇ ਨਾਲ ਸੰਬੰਧ ਰੱਖਣ ਵਾਲੇ ਗੰਗਾ ਰਾਮ ਬ੍ਰਾਹਮਣ ਦਾ ਜੀਵਨ ਗੁਰੂ ਜੀ ਸੰਗਤ ਕਰਨ ਕਰਕੇ ਨਿਖਰ ਗਿਆ। ਇੱਕ ਧਨ ਦੌਲਤ ਇਕੱਠੀ ਕਰਨ ਵਾਲਾ ਜੀਵਨ ਤਿਆਗ ਮਹਾਨ ਸਿੱਖ ਪ੍ਰਚਾਰਕ ਬਣਿਆ। ਇਸ ਨੇ ਇੱਕ ਵਾਰ ਗੁਰੂ ਅਰਜਨ ਦੇਵ ਜੀ ਪਾਸੋਂ ਸੁਣਿਆ ਕਿ ਜੋ ਨਿਮਾਣਾ ਹੈ ਉਹ ਹੀ ਉੱਚਾ ਗਿਣਿਆ ਜਾਂਦਾ ਹੈ। ਇੱਕ ਬ੍ਰਿਛ ਜਿਤਨਾ ਬਹੁਤ ਵਾਰ ਫਲ ਨਾਲ ਲੱਦਿਆ ਹੋਵੇ, ਉਸ ਦੀਆਂ ਸ਼ਾਖਾਂ ਉਤਨੀਆਂ ਹੀ ਧਰਤੀ ਵੱਲ ਨੀਵੀਆਂ ਹੋਣਗੀਆਂ। ਇਸ ਉਪਦੇਸ਼ ਨੂੰ ਗੰਗਾ ਰਾਮ ਨੇ ਪੱਲੇ ਬੰਨ੍ਹ ਲਿਆ ਅਤੇ ਸਭ ਕੁਝ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਆਪਣੀ ਉੱਚੀ ਕੁੱਲ ਦਾ ਮਾਣ ਤਿਆਗ ਦਿੱਤਾ ਅਤੇ ਸੇਵਾ ਅਤੇ ਸਿਮਰਨ ਵਿੱਚ ਜੁਟ ਪਿਆ। ਬਠਿੰਡੇ ਨਗਰ ਦਾ ਵਸਨੀਕ ਗੰਗਾ ਰਾਮ ਬ੍ਰਾਹਮਣ ਇੱਕ ਅਨਾਜ ਦਾ ਵਪਾਰੀ, ਗੈਰ ਉਪਜਾਊ ਭੂਮੀ, ਕਿਉਂਕਿ ਜਿੱਥੇ ਉਹ ਰਹਿੰਦਾ ਸੀ ਉੱਥੇ ਰੇਤਲੀ ਇਲਾਕਾ ਹੋਣ ਕਾਰਨ ਫਸਲ ਘੱਟ ਹੁੰਦੀ ਸੀ। ਅੱਜ ਕੱਲ੍ਹ ਭਾਵੇਂ ਨਹਿਰਾਂ ਨਿਕਲਣ ਕਰਕੇ ਬਹੁਤ ਉਪਜਾਊ ਧਰਤੀ ਹੋ ਗਈ ਹੈ, ਉਦੋਂ ਮੀਂਹ ਪੈਣ ਦੇ ਬਾਜਰੇ ਦਾ ਛਿੱਟਾ ਦੇ ਵੱਲ ਵਾਹੁੰਦੇ ਸਨ। ਜੇ ਮੀਂਹ ਪੈ ਗਿਆ ਤਾਂ ਬਾਜਰਾ ਹੋ ਗਿਆ, ਨਹੀਂ ਤੇ ਕੋਈ ਫਸਲ ਨਹੀਂ ਸੀ ਹੁੰਦੀ। ਗੰਗਾ ਰਾਮ ਨੇ ਬਾਜਰਾ ਖਰੀਦ ਕੇ ਰੱਖਿਆ ਹੋਇਆ ਸੀ। ਇਹ ਬਾਜਰਾ ਵੇਚਦਾ ਫਿਰਦਾ ਸੀ। ਜਦੋਂ ਕਿਸੇ ਮੰਡੀ ਨਾ ਵਿਕਿਆ ਤਾਂ ਸੌ ਊਠਾਂ ਉੱਪਰ ਬਾਜਰਾ ਲੱਦ ਕੇ ਚੱਕ ਰਾਮਦਾਸ ਵੱਲ ਲੈ ਤੁਰਿਆ, ਕਿਉਂਕਿ ਇਸਨੇ ਸੁਣਿਆ ਹੋਇਆ ਸੀ ਕਿ ਉੱਥੇ ਹਜ਼ਾਰਾਂ ਆਦਮੀ ਰੋਜ਼ ਕੰਮ ਕਰਦੇ ਹਨ, ਜਿੱਥੇ ਸੈਂਕੜਾ ਮਣ ਆਟਾ ਰੋਜ਼ ਲੰਗਰ ਵਿੱਚ ਪੱਕਦਾ ਸੀ। ਇੱਥੇ ਕੀ ਵੇਖਿਆ ਕਿ ਬੜੇ ਅਮੀਰ ਅਤੇ ਚੰਗੀਆਂ ਪੁਸ਼- ਪੁਸ਼ਾਕਾਂ ਵਾਲੇ ਆਦਮੀ ਬੜੀ ਸ਼ਰਧਾ ਨਾਲ ਗੁਰੂ ਘਰ ਦੀ ਸੇਵਾ ਕਰ ਰਹੇ ਹਨ। ਨਾਲ ਹੀ ਸਾਰੇ ਪਾਸੇ ਗੁਰਬਾਣੀ ਦੀਆਂ ਗੂੰਜਾਂ ਸੁਣਾਈ ਦੇ ਰਹੀਆਂ ਹਨ। ਸੰਗਤਾਂ ਦੀ ਗੁਰੂ ਪ੍ਰਤੀ ਸੇਵਾ ਤੇ ਪ੍ਰਤੀ ਸ਼ਰਧਾ ਵੇਖ ਕੇ ਉਸਦੇ ਮਨ ਵਿੱਚ ਵੀ ਸਤਿਗੁਰੂ ਜੀ ਦਰਸ਼ਨਾਂ ਦੀ ਤਾਂਘ ਉੱਠੀ। ਦਰਬਾਰ ਵਿੱਚ ਆ ਗਿਆ।
ਰੱਬ ਦੀ ਕਰਨੀ, ਉਸ ਦਿਨ ਲੰਗਰ ਵਿੱਚ ਰਸਦ ਖਤਮ ਹੋ ਚੁੱਕੀ ਸੀ। ਲੰਗਰ ਮਸਤਾਨਾ ਹੋ ਗਿਆ ਸੀ। ਆਪ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਉਸ ਪਾਸੋਂ ਬਾਜਰਾ ਲੈ ਕੇ ਲੰਗਰ ਚਲਾਓ। ਗੁਰੂ ਜੀ ਦੀ ਆਗਿਆ ਪਾ ਸੌ ਮਣ ਬਾਜਰਾ ਲੈ ਲਿਆ ਗਿਆ। ਗੁਰੂ ਜੀ ਨੇ ਇਸ ਬਾਜਰੇ ਦਾ ਮੁੱਲ ਵਿਸਾਖੀ ਦੇ ਪੁਰਬ ਨੂੰ ਦੇਣ ਲਈ ਵਾਅਦਾ ਕਰ ਕੀਤਾ ਗਿਆ। ਗੱਲ ਕੀ, ਇਸ ਦਾ ਸਾਰਾ ਅਨਾਜ ਗੁਰੂ ਕੇ ਲੰਗਰ ਵਿੱਚ ਵਰਤਿਆ ਗਿਆ। ਫਿਰ ਬਾਹਰੋਂ ਰਸਦ ਆਉਣ ਲੱਗ ਪਈ ਅਤੇ ਲੰਗਰ ਚੱਲਦਾ ਰਿਹਾ। ਹੁਣ ਗੰਗਾ ਰਾਮ ਗੁਰੂ ਜੀ ਦੇ ਉਪਦੇਸ਼ ਤੇ ਗੁਰਬਾਣੀ ਸਰਵਣ ਕਰਦਾ, ਸੰਗਤ ਦੀ ਰੰਗਤਾ ਚੜ੍ਹਨ ਲੱਗੀ। ਬੜੀ ਸ਼ਰਧਾ ਨਾਲ ਲੰਗਰ ਵਿੱਚ ਵੀ ਅਤੇ ਹੋਰ ਕਾਰ ਸੇਵਾ ਵਿੱਚ ਜਿੱਥੇ ਸੇਵਾ ਮਿਲਦੀ ਕਰਨ ਲੱਗ ਪਿਆ। ਨਾਲ ਹੀ ਗੁਰਬਾਣੀ ਦਾ ਪ੍ਰਭਾਵ ਅਜਿਹਾ ਪਿਆ ਕਿ ਮਾਇਆ ਤੇ ਘਰ-ਬਾਰ ਦਾ ਮੋਹ ਦਿਨੋਂ ਦਿਨ ਘਟਦਾ ਗਿਆ। ਗੁਰੂ ਘਰ ਦੇ ਸੰਗਤ ਨਾਲ ਪ੍ਰੇਮ ਵਧਦਾ ਗਿਆ। ਗੱਲ ਕੀ, ਗੁਰੂ ਸਭ ਕੁਝ ਵਾਰਨ ਲਈ ਤਿਆਰ ਹੋ ਗਿਆ। ਵਿਸਾਖੀ ਆਈ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਨਾਲੋਂ ਨਾਲ ਕਾਰ ਭੇਟਾ ਕਰੀ ਜਾਣ। ਗੁਰੂ ਜੀ ਨੇ ਗੰਗਾ ਰਾਮ ਨੂੰ ਕੁਝ ਦਿਨ ਬਾਅਦ ਸੱਦ ਕੇ ਉਸਦੇ ਬਾਜਰੇ ਦਾ ਮੁੱਲ ਲੈਣ ਲਈ ਆਗਿਆ ਕੀਤੀ। ਤਾਂ ਉਸਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਇਸ ਮਾਇਆ ਦੀ ਲੋੜ ਨਹੀਂ, ਇਹ ਭਲੇ ਪਾਸੇ ਲੱਗ ਗਈ ਹੈ। ਦਾਸ ਨੇ ਇਹ ਮਾਇਆ ਕੀ ਕਰਨੀ ਹੈ? ਮੈਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੋ। ਮੈਂ ਘਰ-ਬਾਰ ਛੱਡ ਦਿੱਤਾ ਹੈ। ਮੈਂ ਪਾਪੀ ਨੂੰ ਭਵ ਸਾਗਰ ਤੋਂ ਪਾਰ ਕਰ ਦਿਓ। ਤੁਹਾਡੇ ਚਰਨਾਂ ਵਿੱਚ ਰਹਿ ਕੇ ਮੈਂ ਸੇਵਾ ਕਰਾਂਗਾ। ਗੁਰੂ ਜੀ ਹੋਰਾਂ ਬਹੁਤ ਸਮਝਾਇਆ ਕਿ ਆਪਣੀ ਮਾਇਆ ਲਓ ਅਤੇ ਪਰਿਵਾਰ ਜਾ ਕੇ ਰਹੋ, ਪਰਿਵਾਰ ਦਾ ਪਾਲਣ ਪੋਸ਼ਣ ਕਰੋ। ਪਰ ਗੰਗਾ ਰਾਮ ਨੇ ਘਰ ਜਾਣੋਂ ਇਨਕਾਰ ਕਰਦੇ ਕੇ ਬੇਨਤੀ ਕੀਤੀ, ਦਾਸ ਗੁਰੂ ਕਾ ਕੂਕਰ ਬਣ ਕੇ ਚੁੱਕਾ ਹੈ। ਦਾਸ ਗੁਰੂ ਘਰ ਦਾ ਕੂਕਰ ਬਣ ਚੁੱਕਾ ਹੈ। ਆਪਣੇ ਚਰਨਾਂ ਵਿੱਚ ਰੱਖਣ ਦੀ ਕਿਰਪਾ ਕਰੋ ਗੁਰੂ ਜੀ, ਸਿੱਖੀ ਦੀ ਦਾਤ ਬਖਸ਼ੋ। ਗੁਰੂ ਜੀ ਨੇ ਇਸ ਦੀ ਸ਼ਰਧਾ, ਸਿੱਖੀ, ਪਿਆਰ ਅਤੇ ਨਿਮਰਤਾ ਵੇਖ ਆਪ ਨੂੰ ਬਠਿੰਡੇ ਪ੍ਰਚਾਰਕ ਬਣਾ ਕੇ ਭੇਜ ਦਿੱਤਾ ਗਿਆ। ਜਿਹੜਾ ਪੁਰਸ਼ ਮਾਇਆ ਕਮਾਉਣ ਆਇਆ ਸੀ, ਸੰਗਤ ਦੀ ਰੰਗਤ ਨਾਲ ਉਲਟਾ ਲੋਕਾਂ ਨੂੰ ਮਾਇਆ ਦਾ ਤਿਆਗ ਕਰਨ ਸਿਖਾਉਣ ਤੁਰਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੀ ਸੇਵਾ ਕਰਦਿਆਂ, ਭਾਵ ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਦੇ ਨਾਲ ਜੁੜੇ ਰਹਿਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।